ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਨਦੋਹਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਜੀਤ ਸਿੰਘ ਕੋਲੇ ਆਏ ਹਾਂ ਦੋਸਤੋ। ਪਹਿਲਾਂ ਵੀ ਆਪਾਂ ਇਸ ਘਰੋਂ ਕਾਫੀ ਵੀਡੀਓ ਪਾਈਆਂ ਨੇ ਦੋਸਤੋ। ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ ਤੇ ਜ਼ਿਆਦਾਤਰ ਵਹਿੜਾਂ ਆਉਂਦੀਆਂ ਨੇ, ਠੀਕ ਹੈ ਜੀ। ਕੋਈ ਦੋ ਚਾਰ ਨਗ ਜਿਹੜੇ ਆ ਰੂਟੀਨ ਦੇ ਵਿੱਚ ਆਉਂਦੇ ਆ ਤੇ ਹਰ ਟਾਈਮ ਜਿਹੜੇ ਦੋਸਤੋ ਕੋਈ ਦੋ ਚਾਰ ਨਗ ਤੁਹਾਨੂੰ ਇਸ ਘਰੇ ਮੌਜੂਦ ਮਿਲਣਗੇ। ਬਾਕੀ ਪਸ਼ੂ ਵਪਾਰ ਦਾ ਕੰਮ ਆ, ਸਾਰੇ ਵੀਰ ਜਾਣਦੇ ਹੀ ਆ। ਦੋ ਪਸ਼ੂ ਅੱਜ ਆਪਾਂ ਦਿਖਾਉਣੇ ਆ ਤੁਹਾਨੂੰ ਦੋਸਤੋ ਇਸ ਘਰੋਂ। ਇੱਕ ਚੌਗੀ ਵਹਿੜ ਦਿਖਾਵਾਂਗੇ, ਪਹਿਲਾ ਸੂਆ ਸੂਈ ਆ, ਕਿੰਨੇ ਕੁ ਦਿਨਾਂ ਦੀ ਸੂਈ ਆ ਇਹਦੀ ਡਿਟੇਲ ਆਪਾਂ ਲੈ ਲਾਂਗੇ ਵੀਰ ਤੋਂ। ਤੇ ਇੱਕ ਦੋਸਤੋ ਇੱਕ ਬਹਿਣੀ ਵਾਲੇ ਮਗਰਲੇ ਥਣੋਂ ਤਿਲ ਤਿੱਲੜ ਵਹਿੜ ਵਿਕਾਊ ਆ, ਬੱਚਾ ਨਾਲ ਹੈਗਾ ਦੋਸਤੋ। ਇਹਦਾ ਵੀ ਆਪਾਂ ਪੂਰੀ ਡਿਟੇਲ, ਪੂਰਾ ਰਿਕਾਰਡ ਪੁੱਛ ਲਾਂਗੇ ਵੀਰ ਤੋਂ, ਕਿੰਨੇ ਕੁ ਸਮੇਂ ਦੀ ਸੂਈ ਆ ਤੇ ਕੀ ਮੁੱਲਵਾੜੀ ਰਹਿਣ ਵਾਲਾ, ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਜਾਊਗਾ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ। ਪੱਟੀ ਤੋਂ ਕੋਈ ਦੋਸਤੋ ਡੇਢ ਕੁ ਕਿਲੋਮੀਟਰ ਦੀ ਦੂਰੀ ਆ, ਕਿਲੋਮੀਟਰ ਡੇਢ ਕਿਲੋਮੀਟਰ ਦੀ ਦੂਰੀ ਆ ਪਿੰਡ ਨਦੋਹਰ ਦੀ, ਠੀਕ ਆ ਜੀ। ਬੱਠੇ ਭੈਣੀ ਪਿੰਡ ਵੀ ਥੋੜੀ ਦੂਰੀ ਤੇ ਆ। ਸੋ ਬਾਕੀ ਸਾਰੇ ਵੀਰਾਂ ਨੂੰ ਪਤਾ ਹੀ ਆ, ਨਦੋਹਰ ਤੁਸੀਂ ਖਾਸ ਵਿਜ਼ਿਟ ਕਰ ਲਿਓ ਦੋਸਤੋ। ਆਓ ਲੈਂਦੇ ਆ ਡਿਟੇਲ ਵੀਰ ਗੁਰਜੀਤ ਤੋਂ, ਪੁੱਛਦੇ ਆ ਕੀ ਇਨਫੋਰਮੇਸ਼ਨ ਆ। ਸਭ ਤੋਂ ਪਹਿਲਾਂ ਵੀਰ ਗੁਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ ਜੀ।
ਹੋਰ ਗੁਰਜੀਤ ਵੀਰੇ ਠੀਕ ਠਾਕ ਆ?
ਹਾਂਜੀ, ਬਹੁਤ ਵਧੀਆ ਵੀਰ ਜੀ।
ਅੱਛਾ ਗੁਰਜੀਤ ਵੀਰੇ, ਪਿਛਲੀਆਂ ਵੀਡੀਓ ਪਾਈਆਂ ਸੀ, ਪਸ਼ੂ ਵੇਖ ਬੁੱਕ ਜਾਂਦੇ ਆ ਫਿਰ?
ਹਾਂਜੀ, ਵੇਚ ਜਾਂਦੇ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਆਪਣੇ ਕੋਲ ਦੋ ਵੈੜਾਂ, ਇੱਕ ਤਾਂ ਤੁਸੀਂ ਦੱਸਿਆ ਵੀ ਮਗਰਲੇ ਥਣੋਂ ਤਿੱਲੜ ਇੱਕ ਵੈੜ ਵਿਕਾਊ ਆ, ਇੱਕ ਆਪਣੇ ਕੋਲ ਚੌਗੀ ਮੂੰਹੋਂ ਚਾਰ ਦੰਦ ਵੱਛੀ ਆ, ਪਹਿਲਣ ਵੱਛੀ ਸੂਈ ਆ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਠੀਕ ਹੈ ਜੀ। ਤੇ ਆਜੋ ਕਰ ਲਈਏ ਨਾਲ ਦੀ ਨਾਲ ਸ਼ੁਰੂਆਤ। ਤੇ ਪਸ਼ੂ ਵੀਰ ਗੁਰਜੀਤ ਆਉਂਦੇ ਰਹਿੰਦੇ ਇਸੇ ਤਰ੍ਹਾਂ ਹੀ ਆਪਣੇ ਕੋਲ ਰੂਟੀਨ 'ਚ ਡੇਲੀ ਆਉਂਦੇ ਆ, ਕੋਈ ਨਾ ਕੋਈ ਨਵਾਂ ਆਇਆ ਰਹਿੰਦਾ?
ਹਾਂਜੀ, ਆਉਂਦੇ ਰਹਿੰਦੇ ਵੀਰ ਜੀ। ਹਾਂਜੀ।
ਠੀਕ ਆ। ਤੇ ਆਜੋ ਦੋਸਤੋ, ਇੱਕ ਪਾਸਿਓਂ ਸ਼ੁਰੂਆਤ ਕਰਦੇ ਹਾਂ। ਪਹਿਲੇ ਨੰਬਰ ਤੋਂ ਤੁਹਾਨੂੰ ਇਹ ਜਿਹੜੀ ਚੌਗੀ ਵੱਛੀ ਆ, ਪਹਿਲਾ ਸੂਆ ਪਲੂਣ ਵੱਛੀ ਸੂਈ ਆ, ਇਹ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਅੱਛਾ ਵੀਰ ਗੁਰਜੀਤ, ਜਿੱਦਾਂ ਕਿ ਤੁਸੀਂ ਦੱਸਿਆ ਪਹਿਲਾ ਸੂਆ ਸੂਈ ਆ, ਪਹਿਲਣ ਵੱਛੀ, ਤੇ ਦਿਨ ਅੱਜ ਕਿੰਨੇ ਕੁ ਹੋ ਗਏ ਇਹਨੂੰ ਸੂਈ ਨੂੰ?
ਹਾਂਜੀ। ਇਹਨੂੰ ਵੀਰ ਜੀ ਇੱਕ ਹਫ਼ਤਾ ਹੋ ਗਿਆ ਜੀ।
ਇੱਕ ਹਫ਼ਤਾ ਹੋ ਗਿਆ।
ਹਾਂਜੀ।
ਆਪਣੇ ਕੋਲ ਹੀ ਸੂਈ ਹੈ ਜਾਂ ਆਪਣੇ ਕੋਈ ਲਿਹਾਜੀ ਬੰਦਿਆਂ ਤੋਂ ਆਈ ਹੈ ਗਾਂ ਪੱਕਾ?
ਨਹੀਂ, ਆਪਣੇ ਲਿਹਾਜੀ ਬੰਦੇ ਵੀਰ ਜੀ, ਉਹਨਾਂ ਤੋਂ ਆਈ ਹੈ ਤੇ ਉਦਣ ਹੀ ਸੂਈ, ਉਦਣ ਲੈ ਆਂਦੀ ਮੈਂ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਮਤਲਬ ਕਿ ਦੁੱਧ ਤੇ ਆ ਗਈ ਹੈ, ਕਿੰਨਾ ਕੁ ਦੁੱਧ ਹਾਜ਼ਰ ਹੈ ਜੀ?
ਹੁਣ ਵੀਰ ਜੀ ਤੇਰਾਂ ਚੌਦਾਂ ਕਿੱਲੋ ਦੁੱਧ ਹੈਗਾ ਇਹਦੇ ਥੱਲੇ।
ਤੇਰਾਂ ਕੁ ਕਿੱਲੋ ਹੋਊਗਾ ਜਿਹੜਾ ਕਿਸੇ ਵੀਰ ਨੇ ਮਤਲਬ ਕਿ ਆਣ ਕੇ ਚੋ ਲੈਣਾ ਦੂਰੋਂ ਨੇੜਿਓਂ।
ਹਾਂ, ਮਿੰਤੀ ਦਾ ਤੇ ਮਿੰਤੀ ਦਾ ਤੇਰਾਂ ਕਿੱਲੋ ਚੋ ਕੇ ਲੈ ਜਾਣ ਵੀਰ ਜੀ ਆਪਦਾ।
ਠੀਕ ਹੈ ਜੀ। ਮਗਰ ਬੱਚਾ ਇਹਦੇ ਕੀ ਆ?
ਹਾਂਜੀ, ਵੱਛੀ ਹੈ ਵੀਰ ਜੀ।
ਮਗਰ ਵੱਛੀ ਆ।
ਹਾਂਜੀ।
ਲਓ ਦੋਸਤੋ, ਚਾਰ ਦੰਦ ਵਹਿੜ ਆ, ਇੱਕ ਹਫਤਾ ਵੀਰ ਸਮਾਂ ਦੱਸ ਰਿਹਾ ਵੀ ਇੱਕ ਹਫਤੇ ਦੀ ਸੂਈ ਆ, ਠੀਕ ਆ ਜੀ। ਬਾਕੀ ਨਾਰਮਲੀ ਇੱਕ ਹਫਤਾ ਪੰਜ ਛੇ ਦਿਨ ਦੋਸਤੋ ਪਸ਼ੂ ਸੂ ਸੁਆ ਦੇ ਵਿੱਚ ਨਿਕਲਦੇ ਨਿਕਲਦੇ ਨੂੰ ਟਾਈਮ ਲੱਗ ਜਾਂਦਾ। ਤੇ ਹੌਲੀ ਵੱਛੀ ਆ, ਲਵੀ ਜੀ ਆ, ਮਗਰ ਵੀ ਵੱਛੀ ਆ ਤੇ ਮੂੰਹੋਂ ਦੰਦੀ ਵੀ ਵੀਰਾਂ ਦਾ ਵੀ ਚੌਗੀ ਆ, ਚਾਰ ਦੰਦ ਆ। ਸੋ ਤੇਰਾਂ ਕੁ ਕਿੱਲੋ ਹੁਣ ਬੌਲੇ ਤੋਂ ਬਾਹਰ ਜੇਕਰ ਆਪਾਂ ਗੱਲ ਕਰ ਲਈਏ, ਤੇਰਾਂ ਕੁ ਕਿੱਲੋ ਹੁਣ ਸ਼ੁਰੂਆਤ ਟਾਈਮ ਜਿਹੜਾ ਦੁੱਧ ਹੈਗਾ ਮੌਕੇ ਤੇ। ਤੇ ਬਾਕੀ ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਜੇ, ਛੋਟੇ ਜਿਹੇ ਕੰਨ ਆ, ਸੋ ਬੂਥੀ ਬਾਥੀ ਬਿਲਕੁਲ ਸਟੇਟ ਪਟਾ, ਠੀਕ ਆ। ਤੇ ਬਾਕੀ ਚਵਾ ਪਸਮਾ ਦੀ ਵੀਰ ਚੰਗੀ ਆ।
ਹਾਂ, ਬਹੁਤ ਵਧੀਆ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਮਾੜਾ ਖੋਲ ਕੇ ਦਿਖਾ ਦਈਏ ਵੀਰਾਂ ਨੂੰ, ਠੀਕ ਹੈ।
ਹਾਂ, ਕਲੋਜ ਹੋਲਡ ਕਰ।
ਆਹ ਲਓ ਜੀ। ਸੋ ਥੋੜਾ ਜਿਹਾ ਬੱਚੇ ਨੂੰ ਕੋਲੇ ਬੰਨਿਆ ਕਰਕੇ ਥੋੜਾ ਪਸਮਾਜ ਇਹਦੇ ਵਿੱਚ ਆ ਗਈ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਦੋਸਤੋ ਸਮਾਂ ਤੁਸੀਂ ਨੋਟ ਕਰ ਸਕਦੇ ਜੇ, ਕੋਈ ਢਾਈ ਕੁ ਵਜੇ ਦਾ ਸਮਾਂ ਹੈਗਾ ਦੁਪਹਿਰ ਦਾ, ਆਪਾਂ ਕਵਰੇਜ ਕਰਦੇ ਪਏ ਆ, ਸਮਾਂ ਦੱਸਣਾ ਵੀ ਬਹੁਤ ਜ਼ਰੂਰੀ ਆ। ਤੇ ਸੁਬਾਹ ਵੀਰ ਚਵਾਈ ਕਿੰਨੇ ਤੋਂ ਕਿੰਨੇ ਕਰਦੇ ਪਏ ਆ?
ਸੱਤ ਵਜੇ ਕੀਤੀ ਵੀਰ ਜੀ ਚਵਾਈ।
ਸੱਤ ਕੁ ਵਜੇ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ ਸੱਤ ਕੁ ਵਜੇ ਮਾਰਨਿੰਗ ਚਵਾਈ ਹੁੰਦੀ ਆ। ਬਾਕੀ ਵਹਿੜ ਤੁਹਾਡੇ ਸਾਹਮਣੇ ਆ। ਸੋ ਨਵਾਇਆ ਧਵਾਇਆ ਨਹੀਂ ਜ਼ਿਆਦਾ, ਕੋਈ ਲਿਸ਼ਕ ਲੁਸ਼ਕ ਵਾਲਾ ਪਸ਼ੂ ਨਹੀਂ ਬਣਾਇਆਗਾ, ਬਾਕੀ ਸਾਰੇ ਵੀਰਾਂ ਨੇ ਦੇਖ ਹੀ ਲੈਣਾ। ਠੀਕ ਆ। ਪ੍ਰਿੰਟ ਪ੍ਰਿੰਟ ਚੰਗਾ, ਡੱਬੀ ਵਹਿੜ ਆ, ਵਾਈਟ ਬਲੈਕ ਜਿਹੜੇ ਦੋਸਤੋ ਡੱਬ ਹੈਗੇ ਆ। ਸੋ ਫੇਸ ਕੁਆਲਿਟੀ ਚੰਗੀ ਆ, ਮੂੰਹ ਮੱਥੇ ਦੀ ਤੁਸੀਂ ਆ ਵੇਖ ਸਕਦੇ। ਥੋੜੀ ਜੀ ਮਾੜੀ ਮਾੜੀ ਫੋਟ ਜੀ ਦੋਸਤੋ, ਕਈ ਨਾ ਫੋਟ ਆਉਂਦੀ ਜਦੋਂ ਸਿੰਗ ਦਿਖਾਉਣ ਤੋਂ ਬਾਅਦ ਕਈ ਵਾਰ, ਤੇ ਉਹ ਮਾੜੀ ਮਾੜੀ ਨਜ਼ਰ ਜੀ ਆਉਂਦੀ ਹੈ, ਬਾਕੀ ਓਵਰਆਲ ਕੋਈ ਸਿੰਗ ਨਹੀਂ ਹੈਗੇ। ਆ ਲਓ ਜੀ, ਠੀਕ ਹੈ ਜੀ। ਲਓ ਜੀ। ਸੋ ਦੋਸਤੋ ਇਹ ਹੈਗੀ ਆ ਪਹਿਲੇ ਨੰਬਰ ਤੇ ਵਹਿੜ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ। ਸੋ ਇਦਾਂ ਹੋਇਆ ਤਾਂ ਕੋਈ ਦੋ ਦੋ ਚਾਰ ਚਾਰ ਆਪਾਂ ਤੁਹਾਨੂੰ ਧਾਰਾਂ ਵੀ ਜਿਹੜੀਆਂ ਮਾਰ ਕੇ ਜ਼ਰੂਰ ਦਿਖਾ ਦਿੰਦੇ ਆ।
ਬੰਦ ਹੀ।
ਹਾਂਜੀ ਹਾਂਜੀ ਬੰਨ ਦੋ। ਅੱਛਾ ਗੁਰਜੀਤ ਭਾਈ, ਕੀ ਮੁੱਲ ਕਰਦੇ ਆ, ਡਿਮਾਂਡ ਕੀ ਇਹਦੀ ਆ?
ਇਹਦਾ ਵੀਰ ਜੀ ਪੰਤਾਲੀ ਹਜ਼ਾਰ।
ਪਰ ਲੈ ਦੇ ਕਿੱਥੋਂ ਤੱਕ ਹੋ ਜੂਗੀ ਵੀ ਜਿ- ਜਿੱਥੋਂ ਤੱਕ ਵੀ ਹਾਂ ਨਾ ਹੁੰਦੀ ਹੈ?
ਕੋਈ ਨਹੀਂ, ਮਾਨਤਾਨ ਕਰ ਦਾਂਗੇ, ਕੋਈ ਵੀਰ ਫੋਨ ਕਰੇ।
ਪੰਤਾਲੀ ਚੋਂ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ ਪੰਤਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਜਿੱਥੋਂ ਵੀ ਅ, ਜਿੰਨੀ ਵੀ ਗੁੰਜਾਇਸ਼ ਹੋਈ ਮੌਕੇ ਤੇ ਮਾਨਤਾਨ ਹੋ ਜਾਊਗਾ। ਇਸ ਦੋਸਤੋ ਪਹਿਲੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਵੈੜ ਦਿਖਾਉਣੀ ਸੀਗੀ। ਸੋ ਧਾਰਾਂ ਮਾਰ ਕੇ ਦੋ ਦੋ ਚਾਰ ਚਾਰ ਤੁਹਾਨੂੰ ਜਿਹੜੀ ਆਪਾਂ ਚੈੱਕ ਕਰਵਾਤੀ ਆ। ਸੋ ਕੋਈ ਵੀਰ ਇੱਥੇ ਆਣ ਕੇ ਆਪਦੀ ਪੂਰੀ ਦੋ ਟਾਈਮ ਚਵਾਈ ਕਰਕੇ ਤਸੱਲੀ ਵੀ ਕਰ ਸਕਦਾ। ਅੱਗੇ ਆ ਗਈ ਜਿਹੜੀ ਵੈੜ ਦੋਸਤੋ ਤਿੱਲੜ ਆ। ਠੀਕ ਆ ਜੀ, ਇੱਕ ਬਹਿਣੀ ਵਾਲੇ ਮਗਰਲੇ ਥਣੋਂ ਤਿਲ ਆ। ਸੋ ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਲੈਂਦੇ ਆ। ਅੱਛਾ, ਇਹਨੂੰ ਸੂਈ ਨੂੰ ਕਿੰਨਾ ਕੁ ਸਮਾਂ ਹੋ ਗਿਆ ਜੀ?
ਇਹਨੂੰ ਵੀਰ ਜੀ ਵੀਹ ਦਿਨ ਹੋ ਗਏ ਸੂਈ।
ਵੀਹ ਕੁ ਦਿਨ।
ਹਾਂਜੀ।
ਇਹ ਸੂਆ ਕਿੰਨਾ ਹੋਊਗਾ ਜੀ?
ਇਹ ਸੂਆ ਦੂਜਾ ਤੀਜਾ ਹੋਊਗਾ ਵੀਰੇ।
ਤੀਜਾ ਕੋਈ ਮੰਨ ਕੇ ਸੌਦਾ ਕਰ ਲੇ।
ਹਾਂਜੀ,
ਅੱਛਾ ਜੀ, ਤੇ ਬਾਕੀ ਤਿੰਨੇ ਥਣ ਪੂਰੇ ਵਰਦੇ ਆ ਜੀ?
ਐ ਪੂਰੇ ਤਿੰਨੇ।
ਠੀਕ ਹੈ। ਤੇ ਦੁੱਧ ਹੁਣ ਕਿੰਨੇ ਕਿਤੇ ਚੱਲਣ ਡਈ ਹੈ?
ਹਾਂਜੀ, ਦੁੱਧ ਨੌ ਕਿੱਲੋ ਹੋਊਗਾ ਵੀਰ ਜੀ।
ਨੌ ਕਿੱਲੋ ਪੂਰਾ ਨੈਟ ਜਿਹੜਾ ਸਹੀ ਆਪਣਾ, ਕੋਈ ਭੈਣ ਭਰਾ ਦੂਰੋਂ ਨੇੜਿਓਂ ਆ ਜਾਏ ਤੇ ਚੋਲੇ ਨੌ ਕਿੱਲੋ।
ਹਾਂਜੀ, ਹਾਂ ਹਾਂ, ਨੌ ਕਿੱਲੋ ਝੋਲੇ ਵੀਰੇ।
ਠੀਕ ਹੈ ਜੀ। ਸੋ ਦੋਸਤੋ ਨੌ ਕਿੱਲੋ ਦੁੱਧ ਵੀਹਾਂ ਦਿਨਾਂ ਦੀ ਸੂਈ, ਤੀਜਾ ਸੂਆ ਕੋਈ ਮੰਨ ਕੇ ਸੌਦਾ ਕਰ ਸਕਦਾ। ਤੇ ਥਣ ਵੈਸੇ ਪੂਰੇ ਲੰਬਾਈ ਦੇ ਵਿੱਚ ਲੰਬੇ ਥਣ ਆ, ਹੱਥੀ ਚਵਾਈ ਵਾਲਾ ਥਣ ਆ ਦੋਸਤੋ, ਮੁੱਠੀ ਥਣ ਆ। ਮਗਰਲਾ ਥਣ ਜਿਹੜਾ ਦੋਸਤੋ ਇੱਕ ਬਹਿਣੀ ਵਾਲਾ ਮਗਰਲਾ ਥਣ ਆ, ਉਸ ਥਣੋਂ ਤਿਲ ਆ, ਤਾਂ ਤਿੱਲੜ ਸਮਝ ਕੇ ਕੋਈ ਸੌਦਾ ਕਰੂਗਾ ਦੋਸਤੋ, ਤਿੱਲੜ ਸਮਝ ਕੇ ਵੀਰ ਨੇ ਵੇਚਣੀ ਆ, ਤਿੱਲੜ ਸਮਝ ਕੇ ਅੱਗੇ ਕੋਈ ਵੀਰ ਸੌਦਾ ਕਰੇ। ਨੌ ਕਿੱਲੋ ਦੁੱਧ ਇਹਦੇ ਥੱਲੇ ਹੁਣ ਮੌਜੂਦ ਆ। ਤੇ ਵੀਰ ਗੁਰਜੀਤ ਇਹ ਵੀ ਖੋਲ ਕੇ ਦਿਖਾ ਦਈਏ ਵੀਰਾਂ ਨੂੰ।
ਇੱਕੋ ਮਿੰਟ।
ਸੋ ਮਗਰ ਦੇ ਬੱਚਾ ਹੀ ਆ।
ਹਾਂਜੀ
ਲਓ ਜੀ, ਮਗਰ ਬੱਚਾ ਇਹਦੇ ਮੇਲ ਕਾਫ ਆ। ਠੀਕ ਆ। ਲਓ ਦੋਸਤੋ ਮਗਰ ਬੱਚੀ ਆ, ਫੀਮੇਲ ਕਾਫ ਆ। ਇੱਕ ਵਾਰੀ ਮੈਂ ਤੁਹਾਨੂੰ ਨੋਟ ਕਰਾ ਦਿੰਦਾ, ਮੇਲ ਦੱਸਿਆ ਗਿਆ ਸੀ, ਬੱਚਾ ਦੱਸਿਆ ਗਿਆ, ਬੱਚੀ ਆ ਮਗਰ। ਠੀਕ ਹੈ ਜੀ, ਠੀਕ ਹੈ, ਤੋਰ ਲਓ ਜੀ। ਚਲੋ ਲਿੱਸੇਪਣ ਦੇ ਵਿੱਚ ਤਾਂ ਹੈਗੀ ਹਨਾ, ਬਾਕੀ ਕੱਦ ਕੁੱਦ ਵੱਡਾ ਹੈ ਤੇ ਹੈ ਲਸੇਰੇਪਣ 'ਚ।
ਹਾਂਜੀ,
ਤੇ ਬਾਕੀ ਦੋਸਤੋ ਨੌ ਕੁ ਕਿੱਲੋ ਹੁਣ ਦੁੱਧ ਜਿਹੜਾ ਕਿਸੇ ਵੀਰ ਨੇ ਚੋ ਲੈਣਾ ਮੌਕੇ ਤੇ, ਉਹ ਨੌ ਕਿੱਲੋ ਆ। ਸੋ ਦੋਸਤੋ ਜਿਹੜਾ ਇੱਕ ਬਹਿਣੀ ਵਾਲਾ ਮਗਰਲਾ ਥਾਣਾ ਤੁਸੀਂ ਦੇਖ ਰਹੇ ਜੀ, ਠੀਕ ਹੈ ਜੀ, ਲੰਬਾ ਦਿਖਾਈ ਦੇ ਰਿਹਾ, ਤੇ ਇਹ ਥਣ ਤੇਲ ਆ। ਠੀਕ ਆ, ਬਾਕੀ ਤਿੰਨੇ ਥਣ ਪੂਰੇ ਚੱਲਦੇ ਆ, ਵਰਦੇ ਆ। ਸੋ ਜਿੱਦਾਂ ਮਰਜ਼ੀ ਕੋਈ ਤਸੱਲੀ ਕਰ ਲੇ। ਤੇ ਆਹ ਮਗਰ ਵੱਛੀ ਆ, ਫੀਮੇਲ ਕਾਫ। ਠੀਕ ਹੈ। ਤੇ ਬਾਕੀ ਗੁਰਜੀਤ ਵੀਰੇ ਇਹਦੀ ਕੀ ਡਿਮਾਂਡ ਕਰਦੇ ਆ, ਕੀ ਲੈਣ ਦੇਣ ਰਹੂਗਾ ਮੁੱਲ?
ਇਹਦਾ ਵੀਰ ਜੀ ਪੰਦਰਾਂ ਹਜ਼ਾਰ ਰੁਪਏ।
ਪੰਦਰਾਂ ਹਜ਼ਾਰ ਵੀ ਹਾਂ ਨਾਲ ਹੀ ਆ ਜਾਂ ਹੋ ਜੂ ਮੌਕੇ ਤੇ ਥੋੜ੍ਹਾ ਬਹੁਤਾ?
ਹਾਂਜੀ, ਕੋਈ ਨਹੀਂ, ਉਹ ਕਰ ਲਾਂਗੇ ਕੋਈ ਹਜ਼ਾਰ ਪੰਜ ਸੌ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਬਾਕੀ ਜਿੱਥੋਂ ਵੀ ਆਈਆਂ ਆਪਣੀਆਂ ਹੈ, ਮਤਲਬ ਕਿ ਸੱਜਰਾਂ ਦੇ ਵਿੱਚ ਹੀ ਸੱਜਰੀ ਸੂਈਆਂ, ਵੈਸੇ ਵੀਹਾਂ ਕੁ ਦਿਨਾਂ ਦਾ ਸਮਾਂ।
ਸੱਜਰ ਆ ਵੀਰ ਜੀ, ਸੱਜਰ ਸੱਜਰ ਹੈ ਬਿਲਕੁਲ।
ਬਿਲਕੁਲ ਬਿਲਕੁਲ।
ਇਹ ਤੇ ਪਿੰਡੋਂ ਲਈ ਆਪਾਂ ਇੱਥੋਂ।
ਪਿੰਡ ਇੱਥੋਂ ਨਦੋਹਰ ਤੋਂ ਹੀ?
ਹਾਂਜੀ
ਠੀਕ ਹੈ ਜੀ। ਲਓ ਦੋਸਤੋ ਮਗਰ ਵੱਛੀ ਆ। ਸੋ ਵੀਰਾਂ ਦਾ ਵੀ ਆਪਾਂ ਪਿੰਡੋਂ ਆਪਣੇ ਖੁਦ ਖਰੀਦੀ ਆ, ਤੇ ਵੀਹਾਂ ਕੁ ਦਿਨਾਂ ਦਾ ਸਮਾਂ ਹੋ ਗਿਆ, ਤੁਹਾਨੂੰ ਵੈਸੇ ਦੱਸ ਹੀ ਦਿੱਤਾ ਹੈ ਆਪਾਂ। ਬਾਕੀ ਕੋਈ ਚੋ ਕੇ ਤਿੰਨ ਥਣ ਚੱਲਦੇ ਆ, ਤਿੰਨੇ ਥਣ ਦੋਸਤੋ ਆਪਦਾ ਵੀਰ ਕੋਈ ਤਸੱਲੀ ਨਾਲ ਪਾਸ ਕਰ ਲੇ, ਚੋ ਕੇ ਤਸੱਲੀ ਕਰ ਲੇ। ਸੋ ਦੋ ਐਨੀਮਲ ਸੀ ਅੱਜ, ਇਹ ਦੋ ਪਸ਼ੂ ਦਿਖਾਉਣੇ ਸੀ ਤੁਹਾਨੂੰ। ਇੱਕ ਪਹਿਲੇ ਸੂਏ ਵੱਛੀ ਦਿਖਾਤੀ ਆ ਜਿਹੜੀ ਬਿਲਕੁਲ ਪੰਜਾਂ ਸੱਤਾਂ ਸੱਤਾਂ ਕੁ ਦਿਨਾਂ ਦੇ ਵਿੱਚ ਆ, ਇੱਕ ਵੀਹਾਂ ਦਿਨਾਂ ਲਈ ਇਹ ਤਿੱਲੜ ਵੈੜ ਤੁਹਾਨੂੰ ਦਿਖਾਤੀ ਆ। ਤੇ ਵੀਰ ਗੁਰਜੀਤ ਬੋਲ ਦਈਏ ਨੰਬਰ।
ਹਾਂਜੀ, ਨੰਬਰ ਹੈਗਾ ਜੀ ਬਾਹਠ ਅੱਠ ਉਣੰਜਾ ਬਾਈ ਤਿੰਨ ਚੁਤਾਲੀ।
ਹਾਂਜੀ, ਠੀਕ ਹੈ ਜੀ। ਸੋ ਦੋਸਤੋ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਪਹੁੰਚ ਸਕੇ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।